ਨਵੇਂ ਸਾਲ ਦੇ ਪਹਿਲੇ ਦਿਨ ਤੇ ਹੀ ਸੋਨੂ ਸੀਤੋ ਵਾਲੇ ਦੇ ਚਾਰੇ ਪਾਸੇ ਚਰਚੇ ਹੋ ਰਹੇ ਨੇ। ਕਹਿ ਸਕਦੇ ਹਾਂ ਕਿ ਸੀਤੋ ਵਾਲੇ ਦੀ ਸੋਸ਼ਲ ਮੀਡੀਆ ਤੇ ਮਸ਼ਹੂਰ ਹੋਣ ਵਾਲੀ ਲਾਟਰੀ ਲੱਗ ਚੁੱਕੀ ਹੈ। ਲੰਘੇ 31 ਦਸੰਬਰ ਤੋਂ ਲੈ ਕੇ ਅੱਜ 1 ਤਰੀਕ ਤੱਕ ਪੰਜਾਬੀ ਵੀਰ ਭੈਣ ਭਰਾਵਾਂ ਵੱਲੋਂ ਇੱਕ ਦੂਜੇ ਨੂੰ ਹੈਪੀ ਨਿਊ ਇਅਰ ਵਿਸ਼ ਕਰਨ ਲਈ ਜਾਂ ਸਟੇਟਸਾਂ 'ਚ ਜੋ ਲੋਕ ਸਟੇਟਸ ਲਾਉਂਦੇ ਨੇ, ਉਸ ਵਿੱਚ ਸਭ ਤੋਂ ਜ਼ਿਆਦਾ ਵੀਡੀਓ ਸੋਨੂ ਸੀਤੋ ਵਾਲੇ ਦੀ ਸ਼ੇਅਰ ਕੀਤੀ ਗਈ ਹੈ ਔਰ ਇਹ ਵੀਡੀਓ ਕਿਹੜੀ ਹੈ, ਉਹ ਤੁਸੀਂ ਅੱਗੇ ਵੇਖ ਸਕਦੇ ਹੋ।
ਸਾਰਿਆਂ ਨੂੰ ਵੀਰਾਂ ਨੂੰ ਆਪਣੇ ਵੱਲੋਂ 2024 ਦੀਆਂ ਤੇ ਲੱਖ ਲੱਖ ਵਧਾਈਆਂ ਵੀਰੇ। ਸਾਰੇ ਤੇ ਖੁਸ਼ ਰਹੋ ਬਈ। ਲਵ you ਭਰਾ ਸਾਰਿਆਂ ਨੂੰ।
ਨਵੇਂ ਸਾਲ ਦੇ ਪਹਿਲੇ ਦਿਨ ਹੀ ਸੋਨੂ ਸੀਤੋ ਵਾਲਾ ਚਾਰੇ ਪਾਸੇ ਛਾਇਆ ਪਿਆ ਹੈ ਤੇ ਜਿਹਨੇ ਵੀ ਸੀਤੋ ਵਾਲੇ ਦੀ ਇਹ ਵੀਡੀਓ ਵੇਖੀ ਹੈ, ਇੱਕ ਵਾਰ ਉਹਦੇ ਚਿਹਰੇ ਤੇ ਹਾਸਾ ਜ਼ਰੂਰ ਆਇਆ ਹੈ। ਸਾਲ ਦੇ ਪਹਿਲੇ ਦਿਨ ਹੀ ਜੇ ਕਿਸੇ ਨੇ ਸਭ ਤੋਂ ਵੱਧ ਮਸ਼ਹੂਰੀ ਖੱਟੀ ਹੈ ਤਾਂ ਉਹ ਸੋਨੂ ਸੀਤੋ ਵਾਲਾ ਹੈ, ਕਿਉਂਕਿ ਕੈਨੇਡਾ, ਅਮਰੀਕਾ, ਇੰਗਲੈਂਡ 'ਚ ਵਸਦੇ ਪੰਜਾਬੀ ਨਵੇਂ ਸਾਲ ਦੀਆਂ ਖੁਸ਼ੀਆਂ ਮਨਾਉਂਦੇ ਟਾਈਮ ਇੱਕ ਦੂਜੇ ਨੂੰ ਸੋਨੂ ਸੀਤੋ ਵਾਂਗ ਵਧਾਈਆਂ ਦੇ ਰਹੇ ਨੇ। ਇੰਗਲੈਂਡ ਵਾਲੇ ਵੀਰਾਂ ਦੀ ਵਾਇਰਲ ਹੋਈ ਵੀਡੀਓ ਤੁਸੀਂ ਅੱਗੇ ਵੇਖ ਵੀ ਸਕਦੇ ਹੋ।
ਪਟਾਕੇ ਚਲਾਉਂਦੇ ਵੀ ਤੇ ਯਾਰ ਵੀ ਤੇ ਨਹੀਂ ਤੇ ਨਹੀਂ ਨਹੀਂ। ਪਟਾਕੇ ਚੱਲ ਗਏ ਤੇ ਠਾਹ ਠਾਹ ਹੋ ਗਈ ਵੀ ਤੇ ਨਹੀਂ ਤੇ ਨਹੀਂ ਨਹੀਂ। ਦੱਸ ਫਿਰ ਵੀ ਸੀਤੋ ਵਾਲਿਆ।
ਲੋਕ ਕਹਿੰਦੇ ਨੇ ਕਿ ਸਾਲ ਦੇ ਪਹਿਲੇ ਦਿਨ ਜੇ ਕੋਈ ਵਧੀਆ ਕੰਮ ਕਰੀਏ ਤਾਂ ਸਾਲ ਵਧੀਆ ਲੰਘਦਾ ਹੈ ਤੇ ਪਹਿਲੇ ਦਿਨ ਹੀ ਜਿਵੇਂ ਚਾਰੇ ਪਾਸੇ ਸੋਨੂ ਸੀਤੋ ਵਾਲਾ ਛਾਇਆ ਪਿਆ ਹੈ, ਇਹ ਵੇਖ ਕੇ ਲੱਗਦਾ ਹੈ ਕਿ 2024 'ਚ ਇਹ ਬੰਦਾ ਹੀ ਸਭ ਤੋਂ ਵੱਧ ਤਰੱਕੀ ਕਰੇਗਾ। ਕੀ ਵਿਚਾਰ ਨੇ ਤੁਹਾਡੇ ਇਸ ਬਾਰੇ? ਆਪਣੇ ਵਿਚਾਰ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ।